ਗੂਜਰੀ ਮਹੱਲਾ ਪੰਜਵਾਂ। ਮਾਤ ਪਿਤਾ ਭਾਈ ਸੁਤ ਬੰਧਪ ਤਿਨ ਕਾ ਬਲ ਹੈ ਥੋਰਾ ॥ ਅਨਿਕ ਰੰਗ ਮਾਇਆ ਕੇ ਪੇਖੇ ਕਿਛ ਸਾਥ ਨਾ ਚਾਲੈ ਭੋਰਾ ॥ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 499। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਗੂਜਰੀ ਦੇ ਵਿੱਚ ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮਾਤ ਪਿਤਾ ਭਾਈ ਸੁਤ ਬੰਧਪ ਤਿਨ ਕਾ ਬਲ ਹੈ ਥੋਰਾ ॥ ਮਾਤ ਪਿਤਾ ਭਾਈ ਸੁਤ ਬੰਧਪ ਅਰਥਾਤ ਕਿ ਚਾਹੇ ਮਾਤਾ ਹੈ, ਪਿਤਾ ਹੈ, ਭਾਈ ਭਰਾ ਹੈ, ਸੁਤ ਅਰਥਾਤ ਪੁੱਤਰ ਹੈ ਜਾਂ ਬੰਧਪ ਅਰਥਾਤ ਰਿਸ਼ਤੇਦਾਰ ਹਨ। ਮਹਾਰਾਜ ਕਹਿੰਦੇ ਤਿਨ ਕਾ ਬਲ ਹੈ ਥੋਰਾ, ਅਰਥਾਤ ਕਿ ਇਹਨਾਂ ਸਾਰੇ ਰਿਸ਼ਤੇ ਨਾਤੇਦਾਰਾਂ ਦਾ ਬਲ ਅਥਵਾ ਤਾਣ ਸ਼ਕਤੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਮੁਕਾਬਲੇ ਬਹੁਤ ਥੋੜਾ ਹੈ, ਤੁਛ ਮਾਤਰ ਹੈ ਭਾਈ। ਮਹਾਰਾਜ ਕਹਿੰਦੇ ਅਨਿਕ ਰੰਗ ਮਾਇਆ ਕੇ ਪੇਖੇ ਕਿਛ ਸਾਥ ਨਾ ਚਾਲੈ ਭੋਰਾ ॥ ਅਨਿਕ ਰੰਗ ਮਾਇਆ ਕੇ ਪੇਖੇ ਅਰਥਾਤ ਕਿ ਇਸ ਮਾਇਆ ਦੇ ਮਹਾਰਾਜ ਕਹਿੰਦੇ ਅਨੇਕਾਂ ਹੀ ਰੰਗ ਅਥਵਾ ਚੋਜ ਤਮਾਸ਼ੇ ਵੇਖੇ ਹਨ, ਕੌਤਕ ਵੇਖੇ ਹਨ। ਪਰ ਮਹਾਰਾਜ ਕਹਿੰਦੇ ਇਹਨਾਂ ਸਾਰੇ ਕੌਤਕਾਂ ਦੇ ਵਿੱਚੋਂ ਕਿਛ ਸਾਥ ਨਾ ਚਾਲੈ ਭੋਰਾ, ਅਰਥਾਤ ਕਿ ਇੱਕ ਭੋਰਾ ਅਥਵਾ ਤੁਛ ਮਾਤਰ ਜਾਂ ਕਿਨਕਾ ਮਾਤਰ ਵੀ ਕੋਈ ਚੋਜ ਜੀਵ ਦੇ ਲੋਕ ਤੋਂ ਪਰਲੋਕ ਨੂੰ ਨਾਲ ਨਹੀਂ ਚੱਲਦਾ। ਮਾਇਆ ਦੇ ਮਾਣੇ ਹੋਏ ਸਵਾਦ ਅਥਵਾ ਰੰਗ ਤਮਾਸ਼ੇ ਲੋਕ ਤੋਂ ਪਰਲੋਕ ਨੂੰ ਜੀਵ ਦੇ ਨਾਲ ਨਹੀਂ ਜਾਂਦੇ, ਐਵੇਂ ਤੁਛ ਮਾਤਰ ਵੀ ਨਹੀਂ ਜਾਂਦੇ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਠਾਕੁਰ ਤੁਝ ਬਿਨ ਆਹੇ ਨਾ ਮੋਰਾ, ਮੋਹ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਹਿਓ ਤੁਮਰਾ ਤੋਰਾ ॥ ਰਹਾਉ। ਠਾਕੁਰ ਤੁਝ ਬਿਨ ਆਹੇ ਨਾ ਮੋਰਾ, ਅਰਥਾਤ ਕਿ ਹੇ ਠਾਕੁਰ ਜੀ, ਹੇ ਮਾਲਕ ਜੀ, ਹੇ ਸੁਆਮੀ ਜੀ, ਤੁਝ ਬਿਨ ਆਹੇ ਨਾ ਮੋਰਾ। ਆਹੇ ਤੋਂ ਭਾਵ ਹੁੰਦਾ ਹੈ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੇ ਤੋਂ ਬਿਨਾਂ ਤੇ ਮੇਰਾ ਕੁਝ ਵੀ ਨਹੀਂ ਹੈ। ਮਹਾਰਾਜ ਕਹਿੰਦੇ ਮੋਹ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਹਿਓ ਤੁਮਰਾ ਧੋਰਾ। ਰਹਾਉ। ਮੋਹਿ ਅਨਾਥ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਤੇ ਅਨਾਥ ਹਾਂ, ਨਿਖਸਮਾ ਹਾਂ, ਯਤੀਮ ਹਾਂ ਯਤੀਮ, ਨਿਰਗੁਣ ਗੁਣ ਨਾਹੀ, ਮੈਂ ਗੁਣਾਂ ਤੋਂ ਵਿਹੂਣਾ ਹਾਂ, ਮੇਰੇ ਵਿੱਚ ਇੱਕ ਗੁਣ ਵੀ ਨਹੀਂ ਪਾਤਸ਼ਾਹ ਜੀ। ਮਹਾਰਾਜ ਕਹਿੰਦੇ, ਮੈਂ ਆਹਿਓ ਤੁਮਰਾ ਧੋਰਾ। ਆਹਿਓ ਦਾ ਮਤਲਬ ਹੁੰਦਾ ਚਾਹਤ ਹੈ ਮੇਰੇ ਹਿਰਦੇ ਦੇ ਵਿੱਚ, ਮੇਰੇ ਦਿਲ ਦੇ ਵਿੱਚ ਚਾਹਨਾ ਹੈ। ਮੈਂ ਆਹਿਓ ਤੁਮਰਾ ਧੋਰਾ, ਧੋਰਾ ਆਸਰੇ ਨੂੰ ਕਹਿੰਦੇ ਨੇ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਕੇਵਲ ਤੇ ਕੇਵਲ ਇੱਕ ਤੁਹਾਡਾ ਹੀ ਆਸਰਾ ਚਿੱਤ ਦੇ ਵਿੱਚ ਚਾਹਿਆ ਹੈ, ਲੋੜਿਆ ਹੈ। ਸੋ ਰਹਾਉ, ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਬਲਿ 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 ਚਰਣ ਤੁਮਾਰੇ, ਈਹਾ ਊਹਾ ਤੁਮਾਰਾ ਜੋਰਾ। ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ। ਬਲਿ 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 ਚਰਣ ਤੁਮਾਰੇ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਠਾਕੁਰ ਜੀ, ਸੁਆਮੀ ਜੀ, ਮਾਲਕ ਜੀ, ਮੈਂ ਬਲਿਹਾਰ ਬਲਿਹਾਰ ਜਾਂਦਾ ਹਾਂ, ਬਲਿਹਾਰ ਬਲਿਹਾਰ ਜਾਂਦਾ ਹਾਂ, ਸਦਕੇ ਸਦਕੇ ਜਾਂਦਾ ਹਾਂ, ਕੁਰਬਾਨ ਕੁਰਬਾਨ ਜਾਂਦਾ ਹਾਂ। ਕਾਹਦੇ ਤੋਂ? ਚਰਨ ਤੁਮਾਰੇ, ਤੁਹਾਡੇ ਚਰਨ ਕਮਲਾਂ ਤੋਂ ਪਾਤਸ਼ਾਹ ਜੀ। ਮਹਾਰਾਜ ਕਹਿੰਦੇ, ਈਹਾ ਊਹਾ ਤੁਮਾਰਾ ਜੋਰਾ। ਈਹਾ ਇੱਥੇ ਇਸ ਲੋਕ ਦੇ ਵਿੱਚ ਵੀ ਤੇ ਊਹਾ ਅਰਥਾਤ ਉੱਥੇ, ਭਾਵ ਪਰਲੋਕ ਦੇ ਵਿੱਚ ਵੀ ਇੱਕ ਤੁਹਾਡਾ ਜ਼ੋਰ, ਤੁਹਾਡਾ ਤਾਣ, ਤੁਹਾਡਾ ਬਲ ਸ਼ਕਤੀ ਹੀ ਸਾਡਾ ਆਸਰਾ ਹੈ ਮਹਾਰਾਜ ਜੀ। ਕਹਿੰਦੇ, ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ। ਸਾਧ ਸੰਗ ਨਾਨਕ ਦਰਸ ਪਾਇਓ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਸਾਧ ਸਤਿਗੁਰੂ ਦੀ ਸੰਗਤ ਦੇ ਸਦਕਾ ਮੈਂ ਹਰੀ ਜੀ ਦਾ ਦਰਸ਼ਨ ਪਾਉਣਾ ਕੀਤਾ ਹੈ, ਹਰੀ ਜੀ ਦਾ ਦਰਸ਼ਨ ਨਸੀਬ ਹੋਇਆ ਹੈ। ਔਰ ਮਹਾਰਾਜ ਕਹਿੰਦੇ, ਬਿਨਸਿਓ ਸਗਲ ਨਿਹੋਰਾ। ਜਦੋਂ ਦਾ ਸਾਧ ਸੰਗਤ ਦੇ ਦੁਆਰਾ ਹਰੀ ਦਾ ਦਰਸ਼ਨ ਨਸੀਬ ਹੋਇਆ ਨਾ, ਉਦੋਂ ਦਾ ਮਹਾਰਾਜ ਕਹਿੰਦੇ ਸਾਰਾ ਨਿਹੋਰਾ, ਅਰਥਾਤ ਕਿ ਮੁਥਾਜੀ ਜਾਂ ਕਾਨ ਕਨੌਜ ਜਿਹੜੀ ਬਿਨਸ ਗਈ, ਖਤਮ ਹੋ ਗਈ। ਜਿਵੇਂ ਮਹਾਰਾਜ ਕਹਿੰਦੇ ਨੇ ਨਾ, ਜਾਮ ਗੁਰੂ ਹੋਇ ਵੱਲ ਧਨੈ ਕਿਆ ਗਾਰਵ ਦੀਜੈ, ਜਾਮ ਗੁਰੂ ਹੋਇ ਵੱਲ ਲੱਖ ਬਾਹੇ ਕਿਆ ਕੀਜੈ। ਸੋ ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ, ਜਦੋਂ ਦਾ ਸਾਧ ਸੰਗਤ ਦੇ ਦੁਆਰਾ ਹਰੀ ਜੀ ਦਾ ਦਰਸ਼ਨ ਪਾਉਣਾ ਕੀਤਾ, ਉਦੋਂ ਦੇ ਸਾਰੇ ਨਿਹੋਰੇ। ਤਾਹੇ ਕਹਾ ਪਰਵਾਹ ਕਾਹੂ ਕੀ, ਜਾ ਕੈ ਬਸੀਸ ਧਰਿਓ ਗੁਰ ਹੱਥ। ਜਿਹਦੇ ਸੀਸ ਤੇ ਗੁਰੂ ਮਹਾਰਾਜ ਆਪਣਾ ਹੱਥ ਰੱਖ ਦੇਣ, ਉਹਨੂੰ ਕਿਸੇ ਦੀ ਪਰਵਾਹ, ਮੁਥਾਜੀ, ਕਾਨ ਕਨੌਜ ਹੁੰਦੀ ਨਹੀਂ, ਨਿਹੋਰਾ ਰਹਿੰਦਾ ਨਹੀਂ ਕਿਸੇ ਦਾ। ਸੋ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਬਲਿ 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 ਚਰਣ ਤੁਮਾਰੇ, ਈਹਾ ਊਹਾ ਤੁਮਾਰਾ ਜੋਰਾ। ਸਾਧ ਸੰਗ ਨਾਨਕ ਦਰਸ ਪਾਇਓ, ਬਿਨਸਿਓ ਸਗਲ ਨਿਹੋਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।